ਕਿ Supreme Court ਕਹਿੰਦਾ ਫਾਂਸੀ ਕਿਉਂ ਨਹੀਂ ਦਿੰਦੇ ਤੇ Rajoana ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਲਾਉਂਦੇ। ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਇਤਫਾਕ ਹੈ। ਭਾਵੇਂ ਕਿ ਅਦਾਲਤਾਂ ਮਾਫੀ ਵਾਸਤੇ ਹੁੰਦੀਆਂ ਨੇ, ਅਦਾਲਤਾਂ ਛੁਟਕਾਰੇ ਵਾਸਤੇ ਹੁੰਦੀਆਂ ਨੇ, ਪਰ ਇਹ ਇੱਕ ਐਸਾ ਕੇਸ ਹੈ ਜਿਹੜਾ ਸਿੱਖਾਂ ਦੀ ਉਸ ਇਤਿਹਾਸ ਦੀ ਤਰਜਮਾਨੀ ਕਰਦਾ ਜੀ। ਇੱਕ ਪੰਜਾਬ ਦੇ ਅੰਦਰ ਬਹੁਤ ਵੱਡਾ ਇੱਕ ਜ਼ੁਲਮ ਹੋਇਆ, ਜਿਹੜਾ ਕਿ ਚੁਰਾਸੀ ਜੂਨ ਦੇ ਹਮਲੇ ਤੋਂ ਬਾਅਦ, ਸਿੱਖਾਂ ਦੇ ਨਵੰਬਰ ਦੇ ਕਤਲੇਆਮ ਤੋਂ ਬਾਅਦ ਇੱਥੇ ਬੇਅੰਤ ਸਿੰਘ ਨਾਮ ਦੇ ਮੁੱਖ ਮੰਤਰੀ ਦੇ ਅਧੀਨ ਇੱਕ ਥੋੜੇ ਜਿਹੇ ਪਰਸੈਂਟ ਵੋਟ ਲੈ ਕੇ ਇੱਕ ਸਰਕਾਰ ਥੋਪੀ ਗਈ, ਜਿਸ ਸਰਕਾਰ ਦੇ ਜਿਹੜੇ ਸਿਪਾਹ ਸਲਾਰ ਜਿਹੜੇ ਆ ਕੇਪੀਐਸ ਗਿੱਲ ਵਰਗੇ ਤੇ ਹੋਰ ਬੁੱਚੜ ਲੋਕ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਦਾ, ਸਿੱਖ ਨੌਜਵਾਨਾਂ ਦਾ ਘਾਣ ਕੀਤਾ। ਇਹ ਇੱਕ ਬਹੁਤ ਵੱਡਾ ਖੂਨ ਭਿੱਜਿਆ ਜਿਹੜਾ ਇਤਿਹਾਸ ਦਾ ਪੰਨਾ ਹੈ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ, ਜਿਹਦਾ ਦਰਦ ਅੱਜ ਵੀ ਜਿਉਂਦਾ ਤਿਉਂ ਹੈ। ਸੋ ਅੱਜ ਤੋਂ ਕਰੀਬ ਤੀਹ ਸਾਲ ਪਹਿਲਾਂ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ chandigarh ਦੇ ਸੈਕਟਰੀਏਟ ਦੇ ਵਿੱਚ ਇੱਕ ਮਨੁੱਖੀ ਬੰਬ ਦਿਲਾਵਰ ਸਿੰਘ ਨਾਮ ਦਾ ਜਿਹੜਾ ਸ਼ਹੀਦ ਹੈ, ਉਸ ਨੇ ਇੱਕ ਬੰਬ ਚਲਾਇਆ, ਜਿਹਦੇ ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਤੇ ਉਹਦੇ ਹੋਰ ਵੀ ਕਾਫੀ ਸਾਥੀ ਜਿਹੜੇ ਆ ਉਹ ਮਾਰੇ ਗਏ। ਇਸ ਨੂੰ ਲੋਕ ਜਿਹੜੇ ਆ ਨਿਆਂ ਦੀ ਗੱਲ ਵੀ ਕਰਦੇ। ਇਸ ਧਮਾਕੇ ਵਿੱਚ ਦਿਲਾਵਰ ਸਿੰਘ ਨਾਮ ਦਾ ਇੱਕ ਨੌਜਵਾਨ ਜੋ ਸ਼ਹੀਦ ਹੋ ਜਾਂਦਾ, ਜਿਹਨੂੰ ਅਸੀਂ ਇਹ ਕਹਿੰਦੇ ਆ ਕਿ ਸਿੱਖਾਂ ਨੇ ਆਪਣਾ ਇਤਿਹਾਸ ਦੁਹਰਾਇਆ। ਇਹ ਸਮੇਂ ਜਿਹੜੇ ਇਹਦੇ ਸਾਥੀ ਸੀ ਉਹ ਅੱਜ ਵੀ ਬੰਦੀ ਸਿੰਘ ਬਣ ਕੇ ਜੇਲ੍ਹ ਵਿੱਚ ਬੈਠੇ ਨੇ, ਲੰਬੀਆਂ ਜਿਹੜੀਆਂ ਉਮਰਾਂ ਦੀ ਜਿਹੜੀ ਆ ਉਹ ਸਜ਼ਾ ਭੁਗਤ ਚੁੱਕੇ ਨੇ।